ਸਾਰੇ ਕੱਲ ਕੇਂਦਰ ਸਰਕਾਰ ਦੇ ਮੰਤਰੀ ਆਏ, ਭਾਜਪਾ ਦੇ ਉਰੇ ਆਗੂ ਤੁਰੇ ਫਿਰਦੇ ਸੀ, ਨਾਲ ਉਹਨਾਂ ਦੇ ਟਰੈਕਟਰਾਂ ਤੇ ਚੜ੍ਹ ਕੇ ਫੋਟੋ ਕਰਵਾ ਰਹੇ ਸੀ, ਵੀਡੀਓ ਬਣਵਾ ਰਹੇ ਸੀ ਔਰ ਜਾਂਦੇ ਹੋਏ ਕਰ ਜਾਂਦੇ ਦਸ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਦਾ ਅਨਾਉਂਸ।
ਖੰਨੇ ਦੇ ਵਿੱਚ ਬਹੁਤ ਵੱਡਾ ਜਿਹੜਾ ਜੱਗ ਲੱਗਦਾ ਖੂਨਦਾਨ ਦਾ, ਜਿਹੜਾ ਗਰੀਬ ਲੋਕਾਂ ਦੀ ਮਦਦ ਵਾਸਤੇ, ਲੋੜਵੰਦਾਂ ਦੀ ਮਦਦ ਵਾਸਤੇ, ਇਹਦੇ ਵਾਸਤੇ।
ਤੋ ਅੱਜ ਖੂਨਦਾਨ ਕਿਉਂਕਿ ਜ਼ਿੰਦਗੀ ਬਚਾਉਂਦਾ ਹੈ, ਖੂਨਦਾਨ ਸਭ ਤੋਂ ਉੱਤਮ ਦਾਨ ਹੈ। ਤੋ ਅੱਜ ਇਹ ਬਹੁਤ ਵੱਡਾ ਉਪਰਾਲਾ ਕਮਲਜੀਤ
ਨਾਰਾਇਣ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਜਾਂਦਾ। ਉਹਨਾਂ ਦੀ ਯਾਦ 'ਚ ਖੰਨੇ ਜ਼ਿਲ੍ਹੇ 'ਚ ਪੰਜਾਬ ਕੇਸਰੀ ਗਰੁੱਪ ਵੱਲੋਂ ਖੂਨਦਾਨ ਕੈਂਪ ਲਾਇਆ ਜਾਂਦਾ, ਜਿਸ ਵਿੱਚ ਬਹੁਤ ਸਾਰੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਸ਼੍ਰੀ ਲਾਲਾ ਜਗਤ ਨਾਰਾਇਣ ਜੀ ਪੰਜਾਬ ਕੇਸਰੀ ਗਰੁੱਪ ਵੱਲੋਂ ਚੁਤਾਲੀਵੇਂ ਉਹਨਾਂ ਦੇ ਬਲੀਦਾਨ ਦਿਵਸ ਦੇ ਉੱਤੇ ਅੱਜ ਬਲੱਡ ਡੋਨੇਟ ਦਾ ਕੈਂਪ Khanna -ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀ ਕਮਲ ਜੀ ਵੱਲੋਂ ਲਗਾਇਆ ਗਿਆ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਇੱਥੇ ਪਹੁੰਚੇ ਹਾਂ। ਬਾਬਾ ਜੀ ਦੀ ਵੀ ਆਪਣੀ ਟੀਮ ਲੈ ਕੇ ਪਹੁੰਚੇ ਨੇ, ਅਸੀਂ ਵੀ ਪਹੁੰਚੇ ਹਾਂ। ਬਹੁਤ ਜ਼ਿਆਦਾ ਰਸ਼ ਹੈ ਅੱਜ ਬਲੱਡ ਡੋਨੇਟ ਵਾਲਿਆਂ ਦਾ। ਉਮੀਦ ਹੈ ਕਿ ਅੱਜ ਦੋ ਸੌ ਪਲੱਸ ਇੱਥੇ ਬਲੱਡ ਮੈਂਬਰ ਆਉਣਗੇ। ਔਰ ਜਿਹੜਾ ਇੱਥੇ ਦਾ ਆਰਗੇਨਾਈਜ਼ ਕੀਤਾ ਇਹ ਸਵਾਮੀ ਵਿਵੇਕਾਨੰਦ ਦੇ ਬੱਚੇ ਤੁਸੀਂ ਦੇਖ ਰਹੇ ਹੋ, ਬੜੇ ਉਤਸ਼ਾਹ ਦੇ ਨਾਲ ਰਜਿਸਟ੍ਰੇਸ਼ਨ ਵਗੈਰਾ ਕਰ ਰਹੇ ਨੇ ਔਰ ਉਹਨਾਂ ਦਾ ਆਪਰੇਟ ਕਰ ਰਹੇ ਨੇ। ਬਹੁਤ ਅੱਛੇ ਢੰਗ ਨਾਲ, ਸੁਚਾਰੂ ਢੰਗ ਨਾਲ ਚੱਲ ਰਿਹਾ ਕੰਮ।
ਸੰਦੀਪ ਸ਼ੁਕਲਾ ਜੀ, ਅੱਜ ਏਕਤਾ ਵੈਲਫੇਅਰ ਵਾਲਿਆਂ ਦੀ ਟੀਮ ਇੱਥੇ ਪਹੁੰਚੀ ਹੈ ਇਹ ਖੂਨਦਾਨ ਕੈਂਪ ਤੇ, ਤੇ ਕੀ ਕਹਿਣਾ ਤੁਹਾਡਾ ਇਸ ਬਾਰੇ?
ਜੈ ਮਾਤਾ ਦੀ ਸੱਤੂ ਜੀ, ਤੁਹਾਡਾ ਤਾਂ ਪਹਿਲਾਂ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਇੱਥੇ ਇਹ ਕਮਲ ਜੀ ਹਰ ਸਾਲ ਅ, ਲਾਲਾ ਜਗਤ ਨਾਰਾਇਣ ਜੀ ਦੇ ਕਰਕੇ ਹੀ ਇੱਥੇ ਕੈਂਪ ਲਗਾਉਂਦੇ ਆ ਤੇ ਸਾਰੇ ਇੱਥੇ ਸਾਡੇ ਏਕਤਾ ਵੈਲਫੇਅਰ ਕਲੱਬ, ਜਿਹੜਾ ਕਿ ਸਰਦੂਲ ਸਿਕੰਦਰ ਜੀ ਦੀ ਸਰਪ੍ਰਸਤੀ ਹੇਠ ਤੇ ਹੁਣ ਉਹਨਾਂ ਦੀ ਅ, ਧਰਮ ਪਤਨੀ ਅ, ਨੂਰੀ ਭਾਬੀ ਜੀ, ਅਮਨ ਨੂਰੀ ਭਾਬੀ ਜੀ, ਕੋਈ ਵੀ ਧਾਰਮਿਕ ਸਮਾਗਮ, ਕੋਈ ਮੈਡੀਕਲ ਕੈਂਪ, ਖੂਨਦਾਨ ਕੈਂਪ, ਇਹ ਸਾਰੇ ਅ, ਕੈਂਪ 'ਚ ਕੋਈ ਵੀ ਅ, ਕੋਈ ਸੋਸ਼ਲ ਵਰਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਇੱਥੇ ਮਾਣ ਬਖਸ਼ਦੇ ਨੇ ਤੇ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਇੱਥੇ ਪਹੁੰਚੇ। Thank you.
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਸਵਰਗੀ ਸ੍ਰੀ ਲਾਲਾ ਜਗਤ ਨਾਰਾਇਣ ਦੀ ਯਾਦ ਵਿੱਚ ਚੁਤਾਲੀਵਾਂ ਖੂਨਦਾਨ ਕੈਂਪ ਹਰ ਸਾਲ ਦੀ ਤਰ੍ਹਾਂ ਕਿਸਾਨ I D bank ਨਾਲ ਖੰਨੇ 'ਚ ਲਗਾਇਆ ਜਾ ਰਿਹਾ ਹੈ। ਇਹ ਪੰਜਾਬ ਕੇਸਰੀ ਗਰੁੱਪ ਵੱਲੋਂ ਬਹੁਤ ਬੜਾ ਖੂਨਦਾਨ ਕੈਂਪ। ਖੂਨਦਾਨ ਕਰੀਏ ਤਾਂ ਲੋਕਾਂ ਦੀ ਜਿਹੜੀ ਅ, ਜਾਨਾਂ ਬਚਾਈਆਂ ਜਾ ਸਕਣ। ਤਾਂ ਸਾਰਿਆਂ ਦਾ ਧੰਨਵਾਦ ਹੈ ਤੁਹਾਡੇ ਲੋਕਾਂ ਦਾ ਸਾਰਿਆਂ ਦਾ, ਜਿਹੜੇ ਇਸ ਮੌਕੇ ਤੇ ਸਾਰਾ ਸਾਥ ਦਿੱਤਾ। ਇਹਨਾਂ ਕਹਿਣਾ ਸਾਨੂੰ ਸਾਰਿਆਂ ਦਾ ਧੰਨਵਾਦ ਹੈ।
ਹਾਂਜੀ, ਇਹ ਪੰਡਤ ਜੀ, ਤੁਸੀਂ ਕਹਿ ਖੂਨਦਾਨ ਕੀਤਾ, ਸੁਣਿਆ ਤੁਸੀਂ ਇਕਹੱਤਰ ਵਾਰੀ ਖੂਨਦਾਨ ਕੀਤਾ।
ਹਾਂਜੀ, ਇਕਹੱਤਰਵਾਂ ਵਾਰੀ ਬਲੱਡ ਹੈਗਾ। ਮੇਰਾ ਜਿਹੜਾ ਕਹਿਣਾ ਹੈ ਕਿ ਇਹ ਜਿਹੜਾ ਦਾਨ ਹੈ, ਬਹੁਤ ਬੜਾ ਦਾਨ ਹੈ, ਇੱਕ ਜ਼ਿੰਦਗੀ ਕਿਸੇ ਦੀ ਬਚਦੀ ਹੈ। ਔਰ ਮੇਰਾ ਇਹ ਕਹਿਣਾ ਕਿ ਮੈਂ ਇੱਕ ਸੌ ਅੱਠ ਵਾਰੀ ਪੂਰਾ ਕਰਨਾ ਹੈ, ਜਦੋਂ ਤੱਕ ਜਿਉਣਾ ਇੱਕ ਸੌ ਅੱਠ ਵਾਰੀ ਦਊਂਗਾ।
ਅੱਛਾ।
ਔਰ ਇਹ ਜਿਹੜਾ ਹੈਗਾ, ਮੈਂ ਇੱਕ ਬੇਨਤੀ ਹੋਰ ਵੀ ਕਰੂੰਗਾ, ਇਹ ਜਿਹੜਾ ਬਲੱਡ ਹੈ ਨਾ, ਇਹ ਮੈਂ ਇੱਕ ਵਾਰੀ ਕਮਲ ਜੀ ਨੂੰ ਵੀ ਕਹੂੰਗਾ ਕਿ ਗਰੀਬਾਂ ਨੂੰ ਮਿਲੇ। ਇਹ ਜਿਹੜੇ ਗਰੀਬ ਹੈ ਆਪਣੇ, ਉਹਨਾਂ ਕੋਲ ਪੈਸਾ ਨਹੀਂ ਹੈ, ਸਿਵਲ ਹਸਪਤਾਲ ਜਿਹੜਾ ਪ੍ਰਾਈਵੇਟ ਹਸਪੀਟਲ ਆਪਾਂ ਬੁਲਾ ਤਾਂ ਲੈਂਦੇ ਆ, ਪਰ ਉਹ ਵੇਚਦੇ ਨੇ। ਉਹਨਾਂ ਨੂੰ ਚਾਹੀਦਾ ਕਿ ਗਰੀਬਾਂ ਨੂੰ ਮਿਲੇ, ਜਿਹੜੇ ਗਰੀਬ ਹੈ ਉਹਨਾਂ ਨੂੰ ਬਲੱਡ ਦਿੱਤਾ ਜਾਵੇ।
ਕੈਂਪ ਲਗਾਇਆ ਗਿਆ ਪੰਜਾਬ ਕੇਸਰੀ ਗਰੁੱਪ। ਦੇਖੋ, ਪੰਜਾਬ ਨੂੰ ਅਮਨ ਸ਼ਾਂਤੀ 'ਚ ਲਿਆਉਣ ਤੇ ਪੰਜਾਬ ਅੰਦਰ ਜਿਹੜਾ ਦਹਿਸ਼ਤਵਾਦ ਦਾ ਮਾਹੌਲ ਸੀ, ਉਸ ਵਿੱਚ ਆਪਣੀ ਕੁਰਬਾਨੀ ਦੇਣ ਵਾਲੇ ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਜਾਂਦਾ। ਉਹਨਾਂ ਦੀ ਯਾਦ 'ਚ ਖੰਨੇ ਜ਼ਿਲ੍ਹੇ 'ਚ ਪੰਜਾਬ ਕੇਸਰੀ ਗਰੁੱਪ ਵੱਲੋਂ ਖੂਨਦਾਨ ਕੈਂਪ ਲਾਇਆ ਜਾਂਦਾ, ਜਿਸ ਵਿੱਚ ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਦੇਸ਼ ਕੌਮ ਨੂੰ ਪਿਆਰ ਕਰਦੇ ਨੇ, ਉਹ ਇਸ ਬਲੀਦਾਨ ਦਿਵਸ ਤੇ ਆਪਣਾ ਖੂਨਦਾਨ ਕਰਕੇ ਇਹ ਦੱਸ ਦੇਣਾ ਚਾਹੁੰਦੇ ਨੇ ਵੀ ਜਿਹੜੀਆਂ ਕੁਰਬਾਨੀਆਂ ਕੀਤੀਆਂ ਹੁੰਦੀਆਂ ਨੇ ਸਾਡੇ ਬਜ਼ੁਰਗਾਂ ਨੇ, ਸਾਡੇ ਲੀਡਰਾਂ ਨੇ, ਉਹਨਾਂ ਦੀ ਕੁਰਬਾਨੀਆਂ ਜਾਈ ਨਹੀਂ ਜਾਂਦੀ, ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ।
ਕਮਲ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਲਾਇਆ ਗਿਆ ਤੁਹਾਡੀ ਤਰਫੋਂ ਪੰਜਾਬ ਕੇਸਰੀ ਗਰੁੱਪ ਕੰਨੀਓਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪੰਜਾਬ ਕੇਸਰੀ ਗਰੁੱਪ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਲਾ ਜਗਤ ਨਾਰਾਇਣ ਜੀ ਦਾ ਚੁਤਾਲੀਵਾਂ ਬਲੀਦਾਨ ਦਿਵਸ ਜਿਹੜਾ ਅੱਜ ਮਨਾਇਆ ਜਾ ਰਿਹਾ ਤੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੀਤ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜਾ ਇਹ ਕੈਂਪ ਅੱਜ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਚੰਦ ਸਿੰਘ ਵਰਸਟ, ਚੇਅਰਮੈਨ ਮੰਡੀ ਬੋਰਡ, ਉਹ ਪਹੁੰਚੇ ਨੇ। ਮੈਂ ਉਹਨਾਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਆਪਣੇ ਇੰਨੇ ਵੱਡੇ ਜਿਹੜੇ ਰੁਝੇਵਿਆਂ ਭਰੇ ਸਮੇਂ ਚੋਂ, ਜਿਹਨਾਂ ਕੋਲ ਇੱਕ ਮਿੰਟ ਦਾ ਵੀ ਸਮਾਂ ਨਹੀਂ, ਤੇ ਅੱਜ ਉਹ ਇੱਕ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਵਿੱਚ ਪਹੁੰਚੇ ਨੇ। ਇਸ ਲਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਇਹ ਜਿਹੜਾ ਖੰਨੇ ਦੇ ਵਿੱਚ ਬਹੁਤ ਵੱਡਾ ਜਿਹੜਾ ਜੱਗ ਲੱਗਦਾ ਖੂਨਦਾਨ ਦਾ, ਜਿਹੜਾ ਗਰੀਬ ਲੋਕਾਂ ਦੀ ਮਦਦ ਵਾਸਤੇ, ਲੋੜਵੰਦਾਂ ਦੀ ਮਦਦ ਵਾਸਤੇ, ਇਹਦੇ ਵਾਸਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਕਮਲਜੀਤ ਕਮਲ ਕਮਲਜੀਤ ਸਿੰਘ ਜੀ, ਸੁਖਵਿੰਦਰ ਕੌਰ ਜੀ, ਇਹ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਲਾਲਾ ਜਗਤ ਨਾਰਾਇਣ ਜੀ ਨੂੰ ਸਮਰਪਿਤ ਖੂਨਦਾਨ ਕੈਂਪ ਹਰ ਸਾਲ ਲਾਉਂਦੇ ਨੇ ਔਰ ਇਹਦੇ ਨਾਲ ਲੋੜਵੰਦਾਂ ਦੀ ਬੜੀ ਭਾਰੀ ਮਦਦ ਹੁੰਦੀ ਹੈ।
ਦੇਖੋ, ਪੰਜਾਬ ਕੇਸਰੀ ਗਰੁੱਪ Khanna ਵੱਲੋਂ ਹਰ ਸਾਲ ਲਾਲਾ ਜਗਤ ਨਾਰਾਇਣ ਜੀ ਦੀ ਜਿਹੜੀ ਸ਼ਹਾਦਤ ਹੋਈ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ, ਉਹਨਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਖੰਨੇ 'ਚ ਲੱਗਦਾ ਹੈ, ਜਿਹਦੇ 'ਚ ਹਰ ਸਾਲ ਇਸ ਗੱਲ ਦੀ ਉਡੀਕ ਹੁੰਦੀ ਹੈ, ਖਾਸ ਕਰ ਨੌਜਵਾਨਾਂ 'ਚ ਬੜਾ ਉਤਸ਼ਾਹ ਹੁੰਦਾ ਹੈ ਕਿ ਖੂਨ ਦਾ ਦਾਨ ਜਿਹੜਾ ਉਹ ਆਪਣਾ ਕਰਨਾ ਹੈ, ਕਿਉਂਕਿ ਜਿੱਥੇ ਇਹਨਾਂ ਸਾਡੇ ਉਹਨਾਂ ਮਹਾਨ ਆਗੂਆਂ ਨੇ ਆਪਣਾ ਖੂਨ ਡੋਲਿਆ ਇਸ ਪੰਜਾਬ ਦੀ ਧਰਤੀ ਦੇ ਲਈ, ਔਰ ਤਾਂ ਜਾ ਕੇ ਅੱਜ ਪੰਜਾਬ ਅਮਨ ਅਮਾਨ ਸੂਬਾ ਹੈ, ਪੰਜਾਬ ਤਰੱਕੀ ਕਰ ਰਿਹਾ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਹੈ। ਸੋ ਇਹ ਉਹਨਾਂ ਮਹਾਨ ਜਿਹੜੇ ਸਾਡੇ ਨੇਤਾ ਜਾਂ ਇਸ ਤਰ੍ਹਾਂ ਦੇ ਜਿਹੜੇ ਸਾਡੇ ਆਗੂ ਹੋਏ ਨੇ, ਉਹਨਾਂ ਦੀ ਦੇਣ। ਤੋ ਅੱਜ ਖੂਨਦਾਨ ਕਿਉਂਕਿ ਜ਼ਿੰਦਗੀ ਬਚਾਉਂਦਾ ਹੈ, ਖੂਨਦਾਨ ਸਭ ਤੋਂ ਉੱਤਮ ਦਾਨ ਹੈ। ਤੋ ਅੱਜ ਇਹ ਬਹੁਤ ਵੱਡਾ ਉਪਰਾਲਾ ਕਮਲਜੀਤ ਸਿੰਘ ਕਮਲ ਜਿਹੜੇ ਸਾਡੇ ਇੱਥੋਂ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ, ਉਹਨਾਂ ਦੀ ਸਾਰੀ ਟੀਮ ਔਰ ਸਮੂਹ ਪੱਤਰਕਾਰ ਭਾਈਚਾਰਾ ਖੰਨੇ ਦਾ, ਇੱਕ ਮੁੱਠ ਹੋ ਕੇ ਇਸ ਖੂਨਦਾਨ ਕੈਂਪ ਵਿੱਚ ਆਪਣਾ ਯੋਗਦਾਨ ਹਿੱਸਾ ਪਾਉਂਦਾ। ਸੋ ਅੱਜ ਅਸੀਂ ਵੀ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਜਿਹੜਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਹੋ ਜਿਹੇ ਜਿਹੜੇ ਸਾਡੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਪੰਜਾਬ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ ਆ, ਕਿ ਅਸੀਂ ਸਾਰੇ ਇਕੱਠੇ ਹੋ ਕੇ ਸ਼ਹੀਦਾਂ ਨੂੰ ਯਾਦ ਵੀ ਕਰੀਏ ਔਰ ਉਹਨਾਂ ਦੀਆਂ ਜ਼ਿੰਦਗੀਆਂ ਤੋਂ ਪ੍ਰੇਰਿਤ ਵੀ ਹੋਈਏ ਔਰ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਦਾ ਜੋ ਇਤਿਹਾਸ ਆ, ਜੋ ਬਲੀਦਾਨ ਆ, ਜੋ ਯੋਗਦਾਨ ਆ, ਉਹ ਹਮੇਸ਼ਾ ਲਈ ਯਾਦ ਰਹੇ। ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਅੱਜ ਖੰਨੇ ਵਿੱਚ ਹੋ ਰਿਹਾ।
ਅੱਛਾ ਮੰਤਰੀ ਸਾਹਿਬ, ਜਿਹੜੇ ਇੱਕ ਜਿਵੇਂ ਹੜ੍ਹਾਂ ਦੀ ਮਾਰ ਹੇਠ ਪੂਰਾ ਪੰਜਾਬ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੇਂਗੇ ਤੁਸੀਂ ਕਿ ਬਹੁਤ ਹਾਲਾਤ ਖਰਾਬ ਨੇ, ਕੀ ਸੁਨੇਹਾ ਦਿਓ?
ਦੇਖੋ, ਕੁਦਰਤ ਦੀ ਬਹੁਤ ਵੱਡੀ ਮਾਰ ਪਈ ਹੈ, ਲੋਕ ਆਪਣੇ ਘਰਾਂ ਚੋਂ ਬੇਘਰ ਹੋ ਗਏ, ਪਸ਼ੂ ਧਨ ਜਿਹੜਾ ਉਹ ਉਹਦਾ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਕਿਉਂਕਿ ਜਦ ਤੱਕ ਪਾਣੀ ਥੱਲੇ ਨਹੀਂ ਜਾਂਦਾ ਉਹ ਪਤਾ ਨਹੀਂ ਲਾਇਆ ਜਾ ਸਕਦਾ ਵੀ ਕਿੰਨਾ ਨੁਕਸਾਨ ਹੈ। ਪਰ ਪੰਜਾਬ ਸਰਕਾਰ ਜਿਹੜੀ ਕਿ ਬਹੁਤ ਵੱਡੇ ਦਾਅਵੇ ਔਰ ਵਾਅਦੇ ਕਰਦੀ ਸੀਗੀ ਕਿ ਸਾਡੇ ਬਹੁਤ ਪੁਖਤਾ ਪ੍ਰਬੰਧ ਨੇ ਹੜ੍ਹਾਂ ਨੂੰ ਲੈ ਕੇ, ਪਾਣੀ ਦੇ ਨਿਕਾਸ ਨੂੰ ਲੈ ਕੇ, ਉਹ ਸਾਰੇ ਅੱਜ ਸਾਹਮਣੇ ਆ ਗਏ, ਫੇਲ ਹੋ ਗਏ ਇਹ ਸਰਕਾਰ ਵਾਲੇ। ਔਰ ਇਹਨਾਂ ਦੀ ਲੋਕਾਂ ਸਾਹਮਣੇ ਇਹ ਜਿਹੜੀ ਮੈਂ ਸਮਝਦਾ ਕਿ ਨਲਾਇਕੀ ਆ ਜਾਂ ਇਹਨਾਂ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਾ ਹੋਣਾ, ਇਹ ਅੱਜ ਉਜਾਗਰ ਹੋ ਗਿਆ ਔਰ ਅੱਜ ਲੋਕਾਂ ਨੂੰ ਐਡੀ ਵੱਡੀ ਮਾਰ ਝੱਲਣੀ ਪਈ।
ਕਾਂਗਰਸ ਪਾਰਟੀ ਵੱਲੋਂ ਇਸ ਹੜ੍ਹਾਂ ਦੇ ਲਈ ਕੀ ਕੀਤਾ ਜਾ ਰਿਹਾ ਹੈ?
ਦੇਖੋ, ਕਾਂਗਰਸ ਪਾਰਟੀ ਸਮੁੱਚੀ ਇਹਨਾਂ ਹੜ੍ਹਾਂ ਦੇ ਵਿੱਚ ਆਪਣਾ ਪੂਰਾ ਅੱਗੇ ਹੋ ਕੇ ਯੋਗਦਾਨ ਪਾ ਰਹੀ ਹੈ। ਸਾਡੇ ਜਿਹੜੇ ਮੁੱਖ ਲੀਡਰ ਨੇ ਉਹ ਲੋਕਾਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਜਿਹੜਾ ਵਾ ਉਹ ਤਸੱਲੀ ਦੇ ਰਹੇ ਨੇ, ਲੋਕਾਂ ਦੇ ਨਾਲ ਉਹਨਾਂ ਦੇ ਦਰਦ ਵਿੱਚ ਨਾਲ ਖੜੇ ਹੋਏ ਨੇ। ਔਰ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ ਔਰ ਅਸੀਂ ਆਪਣੇ ਤੌਰ ਤੇ ਪੈਸਾ, ਜੋ ਪਸ਼ੂਆਂ ਦੀ ਖੁਰਾਕ ਹੈ ਜਾਂ ਜੋ ਮੈਡੀਕਲ ਏਡਸ ਨੇ ਔਰ ਉਹਦੇ ਨਾਲ ਨਾਲ ਹੋਰ ਜਿਹੜੇ ਵੱਖਰੋ ਵੱਖਰੇ ਜਿਹੜੀਆਂ ਜਿਵੇਂ ਜਿਵੇਂ ਸਾਨੂੰ ਕੋਈ ਮੰਗ ਆਉਂਦੀ ਆ, ਕੋਈ ਲੋੜ ਜਿਹੜੀ ਆ ਸਾਨੂੰ ਮਹਿਸੂਸ ਹੁੰਦੀ ਆ, ਅਸੀਂ ਉਸ ਦੇ ਮੁਤਾਬਕ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੱਗੀਆਂ ਹੋਈਆਂ ਨੇ ਔਰ ਨਿਰੰਤਰ ਜਿਹੜੀ ਆ ਉਹ ਸਾਡੀ ਇਸ ਤੇ ਅੱਖ ਬਣੀ ਹੋਈ ਹੈ। ਔਰ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਵੀ ਘਰ ਦਾ ਨੁਕਸਾਨ ਹੋਇਆ, ਕੋਈ ਪਰਿਵਾਰ ਜਿਹੜਾ ਉਹ ਰਾਸ਼ਨ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਵਾਧ ਘਾਟ ਆ, ਤਾਂ ਉਹਦੀ ਪੂਰਤੀ ਲਈ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਨਿਰੰਤਰ ਲੋਕਾਂ ਦੇ ਵਿੱਚ ਨੇ।
ਦੇਖੋ, ਜਗਬਾਣੀ ਪੰਜਾਬ ਕੇਸਰੀ ਪੰਜਾਬ ਦੇ ਸਮਝ ਲਓ ਵੀ ਜਨਮਦਾਤਾ ਲਾਲਾ ਜਗਤ ਨਾਰਾਇਣ ਜੀ, ਉਹਨਾਂ ਦੀ ਬਰਸੀ ਮੌਕੇ ਹਰ ਸਾਲ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਦਾ ਸਹਿ ਪਰਿਵਾਰ ਇਕੱਠਾ ਹੋ ਕੇ ਲਾਲਾ ਜੀ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਵਾਉਂਦਾ। ਔਰ ਖੰਨੇ ਦੇ ਵਿੱਚ ਇਸ ਖੂਨਦਾਨ ਕੈਂਪ ਨੂੰ ਜਿਹੜਾ ਮੁੱਖ ਤੌਰ ਤੇ ਮੈਨੇਜ ਕਰਦੇ ਨੇ ਕਮਲਜੀਤ ਸਿੰਘ ਜੀ ਕਮਲ, ਭੈਣ ਸੁਖਵਿੰਦਰ ਕੌਰ ਉਹਨੂੰ ਕਰਦੇ ਨੇ। ਸਾਲ 'ਚ ਦੋ ਕੈਂਪ ਲਵਾ ਦਿੰਦੇ ਨੇ ਤੇ ਸੋ ਇਸ ਇਹ ਇਹਦੇ ਨਾਲ ਬਹੁਤ ਵੱਡਾ ਜਾਣੀ ਕਿ ਜਿੱਥੇ ਇੱਕ ਪੁੰਨਦਾਨ ਦਾ ਕੰਮ ਹੁੰਦਾ, ਉੱਥੇ ਪੁਰਖਿਆਂ ਦੀ ਯਾਦ ਵੀ ਤਾਜ਼ਾ ਹੋ ਜਾਂਦੀ ਹੈ। ਸੋ ਇਸ ਮੌਕੇ ਦੇ ਉੱਤੇ ਮੈਨੂੰ ਅੱਜ ਇਹਨਾਂ ਨੇ ਬੁਲਾਇਆ, ਮੈਂ ਉਰੇ ਪਹੁੰਚੇ ਔਰ ਇਸ ਖੂਨਦਾਨ ਕੈਂਪ ਦੇ ਉੱਤੇ ਮੈਂ ਪੂਰੇ ਜਗਬਾਣੀ ਪੰਜਾਬ ਕੇਸਰੀ ਗਰੁੱਪ ਨੂੰ ਮੈਂ ਇਹ ਗੱਲ ਦੀ ਮੁਬਾਰਕਬਾਦ ਇਸ ਲਈ ਦੇਣੀ ਚਾਹੁੰਦਾ ਕਿ ਤੁ ਤੁਹਾਡੇ ਉਪਰਾਲੇ ਦੇ ਨਾਲ ਲੱਖਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਬਚਦੀ ਹੈ, ਕਿਉਂਕਿ ਜਿਹੜਾ ਖੂਨ ਦਾ ਦਾਨ ਹੈ ਇਹ ਮਹਾਂਦਾਨ ਹੈ। ਦੁਨੀਆ ਦੀ ਹਰ ਚੀਜ਼ ਹੈ ਜਿਹੜੀ ਉਹ ਮੁੱਲ ਮਿਲ ਸਕਦੀ ਹੈ, ਖੂਨ ਨਹੀਂ ਮਿਲ ਸਕਦਾ। ਸੋ ਖੂਨ ਦੇ ਦਾਨ ਦੇ ਨਾਲ ਹਜ਼ਾਰਾਂ ਹੀ ਲੋਕ ਨੇ ਜਿਨ੍ਹਾਂ ਨੂੰ ਜਾਨ ਮਿਲਦੀ।
ਮੰਤਰੀ ਸਾਹਿਬ, ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੀ ਪ੍ਰੋਬਲਮ ਆਈ ਹੈ, ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬਹੁਤ ਸਾਰੇ ਪਿੰਡ ਵੀ ਤਬਾਹ ਹੋ ਚੁੱਕੇ ਨੇ, ਉਹਨਾਂ ਲਈ ਕੀ ਪੰ- ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ?
ਦੇਖੋ, ਦੋ ਤਿੰਨ ਗੱਲਾਂ ਨੇ ਇਹਦੇ 'ਚ। ਇੱਕ ਤਾਂ ਪਹਿਲੀ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ, ਜਦੋਂ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ ਆ ਪੰਜਾਬੀ ਜਾ ਕੇ ਖੜ੍ਹਦੇ ਨੇ, ਹਿੱਕ ਤਾਣ ਕੇ ਜਾ ਕੇ ਖੜ੍ਹਦੇ ਨੇ, ਸਭ ਤੋਂ ਪਹਿਲਾਂ ਖੜ੍ਹਦੇ। ਜਦੋਂ ਪੂਰੀਆਂ ਸਟੇਟਾਂ ਭੁੱਖੀਆਂ ਮਰਦੀਆਂ ਸੀ ਉਸ ਸਮੇਂ ਪੰਜਾਬ 'ਚੋਂ ਇਹਨੂੰ ਫੂਡ ਬਾਊਲ ਕਿਹਾ ਜਾਂਦਾ ਹੈ, ਉਰੋਂ ਅੰਨ ਉਗਾ ਕੇ ਬਾਹਰਲੇ ਸੂਬਿਆਂ 'ਚ ਭੇਜਿਆ ਗਿਆ। ਜਦੋਂ ਬਾਰਡਰਾਂ 'ਤੇ ਰਾਖੀ ਕਰਨ ਦੀ ਗੱਲ ਸੀ, ਅੱਜ ਵੀ ਪੰਜਾਬੀ ਉੱਥੇ ਆਪਣੀ ਜਾਨਾਂ ਵਾਰ ਕੇ ਰਾਖੀ ਕਰਦੇ। ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਸੀ, ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ ਨੇ। ਜਾ ਕੇ ਕਾਲੀ ਪਾ- ਕਾਲੇ ਪਾਣੀ, ਅੰਡਮਾਨ ਨਿਕੋਬਾਰ, ਜਿਹੜੇ ਬਾਹਰ ਪੱਥਰ ਲੱਗੇ ਹੋਏ ਨੇ ਉਹਨਾਂ ਤੇ ਉੱਕਰੇ ਹਰਫ ਦੇਖ ਕੇ ਆਓ, ਸਾਰੇ ਹੀ ਤੁਹਾਨੂੰ ਪੰਜਾਬੀ ਮਿਲਣਗੇ, ਇੱਕ ਵੀ ਹੋਰ ਨਹੀਂ ਮਿਲੇਗਾ, ਟੋਟਲ ਪੰਜਾਬੀ। ਤਾਂ ਅੱਜ ਜੇ ਪੰਜਾਬ ਦੇ ਉੱਤੇ ਦੁੱਖ ਪੈ ਗਿਆ, ਜੇ ਅੱਜ ਪੰਜਾਬ ਦੇ ਉੱਤੇ ਪੀੜਾ ਆਈ, ਤਾਂ ਅੱਜ ਕਿੱਥੇ ਨੇ ਸਾਰੇ? ਕੱਲ੍ਹ ਕੇਂਦਰ ਸਰਕਾਰ ਦੇ ਮੰਤਰੀ ਆਏ, ਭਾਜਪਾ ਦੇ ਉਰੇ ਆਗੂ ਤੁਰੇ ਫਿਰਦੇ ਸੀ, ਨਾਲ ਉਹਨਾਂ ਦੇ ਟਰੈਕਟਰਾਂ ਤੇ ਚੜ੍ਹ ਕੇ ਫੋਟੋ ਕਰਵਾ ਰਹੇ ਸੀ, ਵੀਡੀਓ ਬਣਵਾ ਰਹੇ ਸੀ, ਔਰ ਜਾਂਦੇ ਹੋਏ ਕਰ ਜਾਂਦੇ ਦਸ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਦਾ ਅਨਾਉਂਸ ਵੀ ਜੀ ਅਸੀਂ ਕਰਕੇ ਚੱਲੇ ਹਾਂ ਪੰਜਾਬ ਦੇ ਲਈ, ਖਾਲੀ ਹੱਥ ਮੁੜ ਗਏ। ਔਰ ਕੀ ਗੋਂਗਲੂਆਂ ਤੋਂ ਮਿੱਟੀ ਝਾੜਨ ਆਏ ਸੀਗੇ? ਇਹ ਤਾਂ ਧੰਨਵਾਦ ਹੋਵੇ ਪੰਜਾਬੀਆਂ ਦਾ। ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਸਿਰ ਝੁਕਾ ਕੇ ਜਿੰਨਾ ਸਜਦਾ ਕੀਤਾ ਜਾਵੇ ਓਨਾ ਥੋੜ੍ਹਾ। ਪਿੰਡਾਂ ਚੋਂ ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ, ਅਨਾਜ ਦੇ, ਦਵਾਈਆਂ ਦੇ, ਰਸਦ ਦੇ, ਆਪਣੇ ਚਾਰੇ ਦੇ, ਜਿਹੜਾ ਪਸ਼ੂ ਆਹਾਰ ਹੁੰਦਾ ਇਹਦੇ, ਮਤਲਬ ਕਿੰਨਾ ਸਮਾਨ ਉੱਥੇ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਆ, ਅੱਜ ਪੰਜਾਬੀ ਹੀ ਜਾ ਕੇ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਖੜ੍ਹੇ। ਅੱਜ ਉਹਨਾਂ ਇਲਾਕਾ ਇਲਾਕਿਆਂ ਦੇ ਵਿੱਚ ਜਿਹੜੀ ਰਾਹਤ ਕਾਰਜ ਚੱਲ ਵੀ ਰਹੇ ਨੇ, ਜਿੱਥੇ ਸਰਕਾਰ ਆਪਣੇ ਪੱਧਰ ਤੇ ਲੱਗੀ ਹੋਈ ਹੈ, ਉੱਥੇ ਪੰਜਾਬੀ ਆਪਣੇ ਪੱਧਰ ਤੇ ਲੱਗੇ ਆ। ਜਿੱਥੇ ਤੱਕ ਸਰਕਾਰ ਦੀ ਗੱਲ ਕਰੀਏ, ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਇੱਕ ਨੋਡਲ ਆਫੀਸਰ ਹੈ ਜਿਹੜਾ ਉਹ ਤੈਨਾਤ ਕਰਤਾ, ਔਰ ਉਸ ਆਫੀਸਰ ਦੇ ਕੋਲ ਸਾਰੇ ਮਹਿਕਮਿਆਂ ਦਾ ਐਕਸੈਸ ਹੈ।
ਅਸੀਂ ਹਰੇਕ ਪਿੰਡ ਦੇ ਵਿੱਚ ਮੈਡੀਸਨ, ਹਰੇਕ ਪਿੰਡ ਦੇ ਵਿੱਚ ਡਾਕਟਰਾਂ ਦੇ ਮਤਲਬ ਕਿ ਜੱਥੇ ਨੂੰ ਭੇਜ ਰਹੇ ਹਾਂ, ਉੱਥੇ ਪਸ਼ੂਆਂ ਦੇ ਡਾਕਟਰਾਂ ਨੂੰ ਭੇਜ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਹੋਰ ਇੱਕ ਵੱਡੀ ਗੱਲ ਹੈ ਕਿ ਅਸੀਂ ਜਿਹੜਾ ਪਸ਼ੂ ਆਹਾਰ ਹੈ, ਜਿਹਨੂੰ ਫੀਡ ਕਹਿੰਦੇ ਆ, ਫੀਡ ਅਸੀਂ ਮਤਲਬ ਕਿ ਜਿਵੇਂ ਮੈਂ ਫਾਜ਼ਿਲਕਾ ਦੀ ਗੱਲ ਕਰਾਂ, ਮੇਰੇ ਮੈਂ ਉੱਥੇ ਜਾ ਕੇ ਆਇਆ ਤਾਂ ਮੈਂ ਤੁਹਾਨੂੰ ਦੱਸਦਾ, ਤਿੰਨ ਵਾਰ ਅਸੀਂ ਜਾਣੀ ਕਿ ਘਰਾਂ ਦੇ ਵਿੱਚ ਫੀਡ ਪਹੁੰਚਾਤੀ ਹੈ, ਰਾਊਂਡ ਦੇ ਵਿੱਚ ਰਾਊਂਡ ਸਿਸਟਮ ਦੇ ਨਾਲ ਰੱਖਿਆ, ਤਿੰਨ ਵਾਰ ਇਹ ਰਾਸ਼ਨ ਪਹੁੰਚਾਤਾ, ਤਿੰਨ ਵਾਰ ਇਹ ਸਾਡੇ ਡਾਕਟਰ ਉੱਥੇ ਜਾ ਕੇ ਕਰਕੇ ਐਵੇਂ ਚੱਲੀ ਜਾ ਰਹੇ ਆ ਰੈਗੂਲਰ। ਜਦੋਂ ਤੱਕ ਇਹ ਪਾਣੀ ਬਿਲਕੁਲ ਪੰਜਾਬ ਚੋਂ ਉਤਰ ਨਹੀਂ ਜਾਂਦਾ, ਉਸ ਤੋਂ ਬਾਅਦ ਚੋਂ ਇਹਦੇ ਜਿਹੜੇ ਆਫਟਰ ਵਾਟਰ ਜਿਹੜੇ ਇਹਦੇ ਇਫੈਕਟ ਆਣੇ ਨੇ ਫਲੱਡ ਤੋਂ ਬਾਅਦ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਮੇਜਰ ਜਿਹੜੇ ਅਸੀਂ ਸਿਲੈਕਟ ਚੱਕਾਂਗੇ ਔਰ ਰਲ ਮਿਲ ਕੇ ਦੇਖੋ ਆਪਾਂ ਇਹ ਜਿਹੜੀ ਆਪਦਾ ਇਹਦੇ ਤੋਂ ਨਜਿੱਠਾਂਗੇ। ਸੋ ਮੈਂ ਇੱਕ ਵਾਰ ਤੋਂ ਫੇਰ ਸਮੂਹ ਪੰਜਾਬੀਆਂ ਦਾ, ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਦੁੱਖ ਦੀ ਘੜੀ 'ਚ ਆਪਣੇ ਪੰਜਾਬ ਤੇ ਪੰਜਾਬੀਆਂ ਦੇ ਨਾਲ ਹਿੱਕ ਠੋਕ ਕੇ ਖੜੇ ਨੇ।